ਜੀ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਅਮਨਦੀਪ ਸਿੰਘ ਜੀ ਦਾ। ਇਹ ਲਿਖਦੇ ਹਨ, ਸਤਿਕਾਰਯੋਗ ਡਾਕਟਰ ਸਾਹਿਬ, ਕਿਰਪਾ ਕਰਕੇ ਹੇਠ ਦਿੱਤੀ ਇਹ ਪੋਸਟ ਪੜ੍ਹੋ ਜੋ ਕਿ ਇੱਕ ਜਾਟ ਗਰੁੱਪ ਵੱਲੋਂ ਦਿੱਤੀ ਗਈ ਹੈ। ਇੰਜ ਜਾਪਦਾ ਹੈ ਜਿਵੇਂ ਇਹਨਾਂ ਜਾਟਾਂ ਨੂੰ ਇਹ ਅਹਿਸਾਸ ਹੋ ਗਿਆ ਹੋਵੇ ਕਿ ਇਹ ਹਿੰਦੂਤਵਾ ਵੱਲੋਂ ਵਰਤੇ ਗਏ ਹਨ, ਪਰ ਇਹ ਇਹਨਾਂ ਦਾ ਕੁਝ ਹਿੱਸਾ ਇਹ ਮੰਨਦਾ ਹੈ ਕਿ ਇਹ ਹਿੰਦੂਤਵਾ ਦਾ ਹਿੱਸਾ ਨਹੀਂ ਹਨ ਤੇ ਉਹ punjab ਦੇ ਜੱਟ ਸਿੱਖਾਂ ਨਾਲ ਹਮਦਰਦੀ ਦਿਖਾ ਰਹੇ ਹਨ। ਇਹਨਾਂ ਦੇ ਕੁਝ ਕਮੈਂਟ ਲਿਖ ਰਿਹਾ ਹਾਂ। ਜਿਸ ਨੇ ਵੀ ਸੱਚ ਦੀ ਆਵਾਜ਼ ਉਠਾਈ ਹੈ, ਉਸ ਨੂੰ ਨਤੀਜਾ ਭੁਗਤਣਾ ਪਵੇਗਾ। ਮੀਡੀਆ ਮਨੂਵਾਦੀਆਂ ਵੱਲੋਂ ਚਲਾਇਆ ਜਾ ਰਿਹਾ ਹੈ। ਇਹ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨਗੇ ਜਿਵੇਂ ਇਹਨਾਂ ਨੇ ਪਹਿਲਾਂ ਕੀਤੀ ਸੀ। ਜਾਟਾਂ ਖਿਲਾਫ ਮਾਹੌਲ ਬਣਾ ਰਹੇ ਹਨ। ਇਹ ਸਾਡੀ ਦੇਸ਼ ਭਗਤੀ ਤੇ ਸਵਾਲ ਕਰਨਗੇ, ਸਾਨੂੰ ਦੇਸ਼ ਵਿਰੋਧੀ ਗਰਦਾਨਣਗੇ, ਸਮਾਜ ਵਿਰੋਧੀ, ਇੱਥੋਂ ਤੱਕ ਕਿ ਅੱਤਵਾਦੀ ਕਹਿਣਗੇ। ਸਾਡੇ ਨਾਲ ਵੀ ਐਵੇਂ ਹੀ ਕਰਨਗੇ ਜਿਵੇਂ ਸਿੱਖਾਂ, ਦਲਿਤਾਂ ਅਤੇ ਮੁਸਲਮਾਨਾਂ ਨਾਲ ਇਹਨਾਂ ਨੇ ਕੀਤਾ ਹੈ। ਮੁਜ਼ੱਫਰਨਗਰ ਤੋਂ ਬਾਅਦ ਅਸੀਂ ਇਹਨਾਂ ਲਈ ਕੋਈ ਅਹਿਮੀਅਤ ਨਹੀਂ ਰੱਖਦੇ। ਸਾਡੇ ਭਰਾਵਾਂ ਦੇ ਮੱਥੇ 'ਚ ਗੋਲੀਆਂ ਮਾਰੀਆਂ ਨੇ ਇਹਨਾਂ ਨੇ, ਸਾਡੇ ਸਾਥੀਆਂ ਨੂੰ, ਭਰਾਵਾਂ ਨੂੰ ਮਾਰਿਆ ਹੈ ਇਹਨਾਂ ਨੇ, ਪਰ ਇਹਨਾਂ ਨੇ ਲੁਟੇਰਿਆਂ ਤੇ ਗੋਲੀ ਨਹੀਂ ਚਲਾਈ। ਜੀ ਡਾਕਟਰ ਸਾਹਿਬ।
ਵੀਰ ਅਮਨਦੀਪ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ। ਉਹਨਾਂ ਦੀ ਲਿਖਤ ਤਾਂ ਇੱਕਦਮ ਬਾਅਦ ਹੀ ਆਈ ਸੀ ਕਿਉਂਕਿ ਉਦੋਂ ਫੇਸਬੁੱਕ ਤੇ ਜਾਂ ਦੂਸਰੇ ਕਮੈਂਟਸ ਚੱਲ ਰਹੇ ਸੀ।
ਜੀ।
ਔਰ ਇਹ ਜਿਹੜੀ ਥਿਊਰੀ ਹੈ, ਹਾਲਾਂ ਇਨੀਸ਼ੀਅਲੀ ਅਸੀਂ ਵੀ ਇਹਨੂੰ ਥੋੜਾ ਜਿਹਾ ਸ਼ੱਕ ਦੇ ਨਾਲ ਹੀ ਲਿਆ ਸੀ, ਪਰ ਹੁਣ ਜਿਹੜੀਆਂ ਈਵਨ ਜਿਵੇਂ ਜਾਟ ਮਹਾਸਭਾ ਵੱਲੋਂ ਇੱਕ ਇਕੱਠ ਹੋਇਆ, ਉਹਦੇ 'ਚ ਵੀ ਉਹਨਾਂ ਨੇ ਕਾਂਗਰਸ ਔਰ ਬੀਜੇਪੀ ਨੂੰ ਬਲੇਮ ਕੀਤਾ ਹੈ ਔਰ ਬੀਜੇਪੀ ਦੀ ਆਰਐਸਐਸ ਨੂੰ। ਔਰ ਇੱਕ ਦੋ ਵੀਡੀਓਜ਼ ਵੀ ਸਰਕੂਲੇਟ ਹੋ ਰਹੀਆਂ ਨੇ ਜਿਹਦੇ 'ਚ ਕਿ ਆਰਐਸਐਸ ਦਾ ਇੱਕ ਬੰਦਾ ਭੜਕਾ ਰਿਹਾ ਹੈ ਔਰ ਇਹ ਕਿਹਾ ਜਾ ਰਿਹਾ ਵੀ ਇਹ ਸਾਰਾ ਹੀ ਜਿਹੜਾ ਇੰਜੀਨੀਅਰ ਹੈ ਇਹ ਬੀਜੇਪੀ ਨੇ ਕੀਤਾ।
ਜੀ।
ਔਰ ਦੂਸਰਾ ਪਾਰਟ ਜਿਹੜਾ ਕੇਸ ਹੁਣ ਕਾਫੀ ਰਜਿਸਟਰ ਨੇ ਜਾਟਾਂ ਦੇ ਖਿਲਾਫ, ਔਰ ਉਹਨਾਂ ਨੇ ਸ਼ਾਇਦ 14 ਮਾਰਚ ਦਾ ਟਾਈਮ ਦਿੱਤਾ ਹੈ ਜਾਟ ਮਹਾਸਭਾ ਨੇ ਕਿ ਵੀ ਕੇਸ ਵਾਪਸ ਲਓ ਜਿਹੜੇ ਸਾਡੇ ਦੇ ਖਿਲਾਫ ਕੀਤੇ ਨੇ, ਨਹੀਂ ਤੇ ਅਸੀਂ ਇੱਕ ਹੋਰ ਜਿਹੜਾ ਅੰਦੋਲਨ ਉਹ ਸ਼ੁਰੂ ਕਰਾਂਗੇ। ਸੋ ਦੇਖੋ, ਕੁੱਲ ਮਿਲਾ ਕੇ ਕਿਉਂਕਿ ਇਸ ਮੁੱਦੇ ਨੂੰ ਆਲਮੋਸਟ ਹਰ ਇੱਕ ਨੇ ਅਣਗੌਲਿਆ ਕੀਤਾ, ਕਾਂਗਰਸ ਨੇ ਬਿਲਕੁਲ ਨਹੀਂ ਤਾਂ ਹੁੰਦਾ ਹੈ ਵੀ ਕਿਤੇ ਇੱਕ ਮਾੜਾ ਜਿਹਾ ਕੁੱਤਾ ਮਰ ਜਾਏ ਤੇ ਪੜਤਾਲੀਆ ਕਮੇਟੀਆਂ ਜਾਂਦੀਆਂ, ਕਿੱਥੇ ਆਮ ਆਦਮੀ ਪਾਰਟੀ ਦੀ ਪੜਤਾਲੀਆ ਕਮੇਟੀ, ਕਾਂਗਰਸ ਦੀ, ਦੂਸਰਿਆਂ ਦੀ, ਕਿ ਜਾ ਕੇ ਦੇਖੋ ਹੋਇਆ ਕੀ ਹੈ।
ਜੀ।
ਔਰ ਜਿਸ ਕੌਨਫੀਡੈਂਸ ਦੇ ਨਾਲ ਸੈਂਟਰ ਨੇ ਇਗਨੋਰ ਕੀਤਾ, ਕਿਸੇ ਸੈਂਟਰ ਦੇ ਵਜ਼ੀਰ ਨੇ ਉਸ ਖੇਤਰ ਦਾ ਦੌਰਾ ਨਹੀਂ ਕੀਤਾ, ਕੋਈ ਮੋਦੀ ਨਹੀਂ ਆਇਆ, ਨਹੀਂ ਤਾਂ ਤੁਹਾਡੇ ਦੇਸ਼ ਦੇ ਵਿੱਚ ਪੁਲਿਸ ਦੀ ਗੋਲੀ ਦੇ ਨਾਲ ਭਾਵੇਂ 19-20 ਬੰਦੇ ਮਾਰੇ ਗਏ, ਦਰਜਨਾਂ ਰੇਪ ਹੋਏ, 40,000 ਕਰੋੜ ਦਾ ਨੁਕਸਾਨ ਹੋਇਆ।
ਇਵੇਂ ਜਿਵੇਂ ਕੁਝ ਹੋਇਆ ਹੀ ਨਹੀਂ ਹੈ। ਉਸ ਤੋਂ ਬਾਅਦ ਖੱਟੜ ਨੇ ਜਿਹੜੀ ਹੈ ਉਹ ਇਨਵੈਸਟਰਸ ਦੀ ਮੀਟਿੰਗ ਵੀ ਆਰਗੇਨਾਈਜ਼ ਕੀਤੀ। ਸੋ ਕੁੱਲ ਮਿਲਾ ਕੇ ਹੁਣ ਜਿਹੜਾ ਮੈਨੂੰ ਇਸ ਦੇ ਉੱਤੇ ਇਤਬਾਰ ਹੋਣ ਲੱਗ ਗਿਆ ਕਿ ਵੀ ਜਿਸ ਕਿਸਮ ਦੀਆਂ ਨਾਜ਼ੀਆਂ ਦੀਆਂ ਚਾਲਾਂ ਕੁਝ ਤਾਂ ਸਮਝ ਆ ਜਾਂਦੀਆਂ ਸੀ, ਕੁਝ ਸਮੇਂ ਬਾਅਦ ਆਈਆਂ ਕਿ ਜੀ ਜਿਵੇਂ ਉਹਨਾਂ ਦੀ ਇਹ ਆਇਆ ਕਿ ਜੀ ਜਿਹੜਾ ਪਾਰਲੀਮੈਂਟ ਬਿਲਡਿੰਗ ਨੂੰ ਅੱਗ ਲੱਗੀ ਸੀ ਜਰਮਨੀ ਦੇ ਵਿੱਚ, ਉਹ ਕਮਿਊਨਿਸਟਾਂ ਦੇ ਸਿਰ ਦੋਸ਼ ਲਾ ਕੇ ਫਿਰ ਕਮਿਊਨਿਸਟਾਂ ਦਾ ਸਵਾਲ ਉਹ ਲਵਾਈ ਆਪ ਹੀ ਸੀ ਉਹਨਾਂ ਨੇ, ਨਾਜ਼ੀਆਂ ਨੇ।
ਜੀ
ਸੋ ਮੈਨੂੰ ਇਹ ਲੱਗਦਾ ਹੈ ਕਿਉਂਕਿ ਜਦੋਂ ਪੋਲਰਾਈਜੇਸ਼ਨ ਦੀ ਗੱਲ ਹੁੰਦੀ ਹੈ ਔਰ ਜਿਹੜਾ ਇਹ ਫੈਕਟ ਵੀ ਸਾਹਮਣੇ ਆਇਆ ਵੀ ਜਾਟਾਂ ਦੀ ਆਬਾਦੀ ਦਾ 30% ਹੈ ਹਰਿਆਣੇ 'ਚ, ਔਰ ਜਾਟ ਕਦੇ ਵੀ ਜਿਹੜੇ ਨੇ ਉਹਨਾਂ ਦੀ ਪ੍ਰੈਫਰੈਂਸ RSS ਨਹੀਂ ਹੈ, ਉਹ ਤਾਂ ਬਾਣੀਏ ਹੀ ਕਹਿੰਦੇ ਨੇ।
ਜੀ
ਸਰ ਛੋਟੂ ਰਾਮ ਜਿਹਨੇ ਜੱਟਾਂ ਨੂੰ, ਕਿਸਾਨਾਂ ਨੂੰ ਰਾਹਤ ਦਵਾਈ ਕਿ ਭਾਈ ਗੈਰ ਕਾਸ਼ਤਕਾਰ ਜ਼ਮੀਨ ਲੈ ਨਹੀਂ ਸਕਦਾ, ਉਹਨੂੰ ਤਾਂ ਡਿਸਪਾਈਜ਼ ਕਰਦੇ ਨੇ ਬਾਣੀਏ, ਔਰ ਉਹ ਤਾਂ ਹੀ ਪਾਵਰ 'ਚ ਰਹਿ ਸਕਦੀ ਹੈ ਬੀਜੇਪੀ ਹਰਿਆਣੇ 'ਚ।
ਜੀ
ਇੱਕ ਵਾਰੀ ਤਾਂ ਦਾਅ ਲੱਗ ਗਿਆ, ਉਹਨੂੰ ਲੱਗਿਆ ਵੀ ਦੁਬਾਰਾ ਨਹੀਂ ਹੋਣਾ, ਕਿ ਉਹ ਟੋਟਲੀ ਸਮਾਜ ਦੀ ਪੋਲਰਾਈਜੇਸ਼ਨ ਕਰਦੇ। ਇਸ ਲਈ ਕਿਉਂਕਿ ਮਨੋਹਰ ਲਾਲ ਖੱਟੜ ਪੰਜਾਬੀ ਹਿੰਦੂ ਹੈ, ਟਾਰਗੇਟ ਵੀ ਹਿੰਦੂ ਬਣੇ ਪੰਜਾਬੀ, ਪਲੱਸ ਦੂਸਰੀਆਂ ਜਿਹੜੀਆਂ ਕਮਿਊਨਿਟੀਆਂ ਨੇ। ਸੋ ਕੁੱਲ ਮਿਲਾ ਕੇ ਅਸੀਂ ਇਹ ਦੇਖਦੇ ਹਾਂ ਵੀ ਇਸ ਆਰਗੂਮੈਂਟ ਦੇ ਵਿੱਚ ਦਮ ਲੱਗਦਾ। ਔਰ ਮੁਜ਼ੱਫਰਨਗਰ ਦਾ ਜ਼ਿਕਰ ਵੀ ਇਹਦੇ 'ਚ ਹੋਇਆ ਕਿਉਂਕਿ ਮੁਜ਼ੱਫਰਨਗਰ ਦੇ ਵਿੱਚ ਮੁਸਲਮਾਨਾਂ ਦੇ ਉੱਤੇ ਹਮਲੇ ਜਾਟਾਂ ਤੋਂ ਹੀ ਕਰਵਾਏ ਗਏ। ਔਰ ਮੁਜ਼ੱਫਰਨਗਰ ਐਸਾ ਸੀ ਕਿ ਜਿੱਥੇ ਈਵਨ ਉਹ ਬੈਲਟ ਜਿਹੜੀ ਹੈ Jat culture by and large otherwise non interfering ਹੈ, ਆਪਣੇ 'ਚ ਵੀ ਨਹੀਂ ਇੰਟਰਫੇਰੈਂਸ ਚਾਹੁੰਦੇ, ਅੱਖੜ ਸੁਭਾਅ ਦੇ ਲੋਕ ਨੇ।
ਜੀ
ਲੇਕਿਨ ਪਹਿਲੀ ਵਾਰ ਸੀ ਕਿ ਜਾਟਾਂ ਮੁਸਲਮਾਨਾਂ ਦੇ ਵਿੱਚ ਟਕਰਾਅ ਜਿਹੜਾ ਕਰਵਾ ਕੇ ਉਹਨਾਂ ਨੇ ਮੁਜ਼ੱਫਰਨਗਰ ਸੀਟ ਵੀ ਜਿੱਤੀ ਔਰ ਹੁਣ ਯੂਪੀ ਦੀਆਂ ਅਸੈਂਬਲੀ ਚੋਣਾਂ ਵੀ ਜਿੱਤਣਾ ਚਾਹੁੰਦੇ ਨੇ। ਸੋ ਇਹਨਾਂ ਦਾ ਵੀ ਰਮਨਦੀਪ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਇੱਕ ਅਹਿਮ ਮੁੱਦੇ ਦੇ ਉੱਤੇ ਜਿਹੜਾ ਆਪੋਜ਼ਿਟ ਵਿਊ ਹੈ, ਜਿਹੜਾ ਸੋਚਿਆ ਜਾਂਦਾ ਵੀ RSS ਇਸ ਦੇ ਬਿਹਾਈਂਡ ਹੈ, ਉਸ ਬਾਰੇ ਜਾਣਕਾਰੀ ਦਿੱਤੀ।
ਜੀ ਡਾਕਟਰ ਸਾਹਿਬ, ਪ੍ਰੋਗਰਾਮ ਦੇ ਐਂਡ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਕਬੀਰ ਸਾਹਿਬ ਦਾ ਇੱਕ ਸ਼ਲੋਕ ਚੁਣਿਆ ਔਰ ਅਕਸਰ ਜਦੋਂ ਸ਼ਹੀਦੀ ਸਮਾਗਮ ਹੁੰਦੇ ਨੇ ਉਹਨਾਂ ਦੇ ਵਿੱਚ ਰਾਗੀ ਸਿੰਘ ਬੜੇ ਵਜਦ ਦੇ ਨਾਲ ਇਸ ਨੂੰ ਗਾਇਨ ਕਰਦੇ ਨੇ ਔਰ ਬਹੁਤ ਵਾਰ ਇਹ ਲੱਗਦਾ ਹੈ ਕਿ ਵੀ ਸ਼ਾਇਦ ਇਹ ਸਿਰਫ ਤੇ ਸਿਰਫ ਸ਼ਹੀਦਾਂ ਪ੍ਰਥਾ ਹੀ ਹੈ, ਲੇਕਿਨ ਸ਼ਹੀਦੀ ਦਾ ਸੰਕਲਪ ਤਾਂ ਹਉਮੈ ਨੂੰ ਮਾਰਨ ਤੋਂ ਸ਼ੁਰੂ ਹੁੰਦਾ ਹੈ।
ਜੀ।
ਤੇ ਕਬੀਰ ਸਾਹਿਬ ਦਾ ਇਹ ਸ਼ਲੋਕ ਹੈ, ਕਬੀਰ ਮਰਤਾ ਮਰਤਾ ਜਗ ਮੁਆ, ਮਰ ਵੀ ਨ ਜਾਣੈ ਕੋਏ, ਐਸੇ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ।
ਮਰਨਾ ਹੋ।
ਹੁਣ ਬੇਸ਼ੱਕ ਜਦੋਂ ਅਸੀਂ ਉਸ ਸਮਾਗਮ 'ਚ ਹੁੰਦੇ ਹਾਂ ਤਾਂ ਸਾਨੂੰ ਲੱਗਦਾ ਹੈ ਕਿ ਬਈ ਇਹ ਬਹਾਦਰੀ ਦਾ ਸੌਂਗ ਹੈ। ਹੁਣ ਇੱਥੇ ਕਬੀਰ ਸਾਹਿਬ ਨੇ ਸ਼ੁਰੂਆਤ, ਔਰ ਇਹ ਗੱਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਿਹਾ ਕਰਦੇ ਸੀ ਕਿ ਜਿਹੜਾ ਦਰਜਾ ਜਪੀਏ ਨੂੰ, ਤਪੀਏ ਨੂੰ, ਹੋਰ ਸਾਧਨਾ ਵਾਲੇ ਨੂੰ ਸਾਰੀ ਸਾਰੀ ਜ਼ਿੰਦਗੀ ਦੇ ਜਪ ਜਾਂ ਤਪ ਨਾਲ ਵੀ ਹਾਸਲ ਨਹੀਂ ਹੁੰਦਾ, ਉਹ ਸ਼ਹੀਦੀ ਦੇ ਨਾਲ ਇੱਕਦਮ ਹਾਸਲ ਹੁੰਦਾ। ਕਿਉਂਕਿ ਤੁਸੀਂ ਜਪ ਤਪ ਦੂਜੇ ਸੰਜਮ ਕਿਉਂ ਕਰਦੇ ਹੋ? ਕਿ ਸਰੀਰ ਦਾ ਮੋਹ ਟੁੱਟੇ, ਮਾਇਆ ਦਾ ਮੋਹ ਟੁੱਟੇ, ਦੁਨੀਆ ਦੇ ਨਾਲ ਬੇਮਤਲਬ ਜਿਹੜਾ ਪਿਆਰ ਹੈ ਉਹ ਟੁੱਟੇ।
ਜੀ।
ਤੇ ਜਿਹੜਾ ਸ਼ਹੀਦ ਹੋਣ ਦਾ ਸੰਕਲਪ ਕਰ ਲੈਂਦਾ ਉਹ ਤਾਂ ਸਭ ਤੋਂ ਉੱਪਰ ਚਲਾ ਜਾਂਦਾ, ਉਹ ਤਾਂ ਜਪ ਤਪ ਤੋਂ ਬਿਨਾਂ ਹੀ ਉਸ ਨੇ ਉਹ ਹਾਸਲ ਕਰ ਲਿਆ। ਔਰ ਇਸ ਗੱਲ ਨੂੰ ਹੀ ਕਬੀਰ ਸਾਹਿਬ ਨੇ, ਉਹਨਾਂ ਨੇ ਕਿਹਾ ਜੀ ਕਿ ਭਾਈ ਮਰਨ ਦੀ ਤਾਂ ਸਾਰੇ ਮਰਦੇ ਨੇ, ਜੋ ਜੰਮਿਆ ਉਹਨੇ ਮਰਨਾ, ਪਰ ਜਿਹੜਾ ਇਵੇਂ ਮਰਨਾ, ਮਰ ਵੀ ਨਾ ਜਾਣੈ ਕੋਏ, ਔਰ ਇਹ ਮਰਨਾ ਐਸਾ ਜਿਹੜਾ ਇੱਕ ਵਾਰੀ ਜਿਹੜਾ ਇਸ ਮੌਤ ਮਰਦਾ ਹਉਮੈ ਨੂੰ ਮਾਰ ਕੇ ਬਹੁਰ ਨਾ ਮਰਨਾ ਹੋਏ, ਉਹਨੂੰ ਫੇਰ ਦੁਨੀਆ 'ਚ ਨਹੀਂ ਆਏਗਾ, ਜਨਮ ਮਰਨ ਦੇ ਚੱਕਰ 'ਚੋਂ ਕੱਟਿਆ ਜਾਂਦਾ।
ਜੀ।
ਔਰ ਇਸੇ ਸ਼ਲੋਕ ਦੇ ਨੂੰ ਥੋੜੀ ਜਿਹੀ ਤਬਦੀਲੀ ਦੇ ਨਾਲ ਤੇ ਫਿਰ ਆਪਣਾ ਵਿਊ ਦੇ ਕੇ, ਤਾਂ ਕਿ ਜਿਹੜਾ ਕਨਸੈਪਟ ਹੈ ਉਹ ਹੋਰ ਕਲੀਅਰ ਹੋਏ, ਗੁਰੂ ਅਮਰਦਾਸ ਜੀ ਨੇ ਫਰਮਾਇਆ, ਕਿਆ ਜਾਣਾ ਕਿਵ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ, ਮਰਣੈ ਤੇ ਜਗਤ ਡਰੈ ਜੀਵਿਆ ਲੋੜੈ ਸਭ ਕੋਏ, ਗੁਰ ਪ੍ਰਸਾਦੀ ਜੀਵਤ ਮਰੇ ਹੁਕਮੈ ਬੂਝੈ ਸੋਏ, ਨਾਨਕ ਐਸੀ ਮਰਨੀ ਜੋ ਮਰੈ ਤਾਂ ਸਦ ਜੀਵਨ ਹੋਏ। ਹੁਣ ਗੱਲ ਸਿਰਫ ਮੌਤ ਤੱਕ ਨਹੀਂ ਰੱਖੀ ਗੁਰੂ ਅਮਰਦਾਸ ਜੀ ਨੇ, ਇਹਨੂੰ ਕਹਿੰਦੇ ਨੇ ਕਲੈਰੀਫਿਕੇਸ਼ਨ ਫਰਦਰ। ਗੁਰੂ ਸਾਹਿਬ ਨੇ ਫਰਮਾਇਆ ਕਿ ਭਾਈ ਕਿਨੇ ਕਿੱਥੇ ਮਰਨਾ ਇਹ ਨਿਰੰਕਾਰ ਜਾਣਦਾ, ਪਰ ਇੱਕ ਗੱਲ ਯਾਦ ਰਹੇ, ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ, ਕਿ ਕਦੇ ਵੀ ਸਾਹਿਬ ਨਿਰੰਕਾਰ ਸਾਡੀ ਯਾਦ ਚੋਂ ਨਾ ਵਿਸਰੇ ਤੇ ਉਹ ਸੁਖਾਲੀ ਮੌਤ ਹੈ। ਤੇ ਦੁਨੀਆ ਮਰਨ ਤੋਂ ਡਰਦੀ ਹੈ, ਹਰ ਕੋਈ ਜਿਉਣਾ ਚਾਹੁੰਦਾ।
ਜੀ।
ਹੁਣ ਜੇ ਤੁਸੀਂ ਕਿਤੇ ਜਿਹੜੀਆਂ ਮਾਈਆਂ ਜਾਂ ਦੂਜੀਆਂ ਕਹਿਣਗੇ ਇਸ ਨਾਲੋਂ ਤਾਂ ਚੰਗੀ ਮੌਤ ਹੀ ਆ ਜਾਏ, ਤੇ ਜਦੋਂ ਹੁੰਦੀ ਹੈ ਫਿਰ ਵਕਤ ਪਾਇਆ ਹੁੰਦਾ ਜੀ 911 ਕਾਲ ਕਰੋ, ਇਹ ਤਾਂ ਮੇਰੀ ਨੂੰਹ ਕਰਦੀ ਨਹੀਂ ਕਾਲ, ਇਹ ਤਾਂ ਚਾਹੁੰਦੀ ਮੈਂ ਮਰ ਜਾ। ਉਦੋਂ ਮਾਈ ਨੂੰ ਵੀ ਲੱਗਦਾ ਵੀ ਨਹੀਂ ਨਹੀਂ, ਇਹ ਕਹਿਣ ਨੂੰ ਹੀ ਹੁੰਦਾ, ਕੋਈ ਨਹੀਂ।
ਜੀ।
ਔਰ ਇਹੀ ਗੁਰੂ ਸਾਹਿਬ ਨੇ ਮਰਨਾ ਤੇ ਜਗਤ ਡਰੈ ਜੀਵਿਆ ਲੋੜੇ ਸਭ ਕੋਈ, ਸਭ ਕੋਈ ਜਿਉਣਾ ਚਾਹੁੰਦੇ ਨੇ। ਗੁਰ ਪ੍ਰਸਾਦੀ ਜੀਵਤ ਮਰੈ ਹੁਕਮੈ ਬੂਝੈ ਸੋਏ। ਹੁਣ ਗੁਰੂ ਦੀ ਕਿਰਪਾ ਦੇ ਨਾਲ ਜਿਉਂਦਿਆਂ ਮਰਨਾ ਕੀ ਹੈ? ਆਪਣੀ ਹਉਮੈ ਨੂੰ ਮਾਰ ਲੈਣਾ, ਔਰ ਹਉਮੈ ਨੂੰ ਮਾਰ ਕੇ ਫਿਰ ਜਿਹੜਾ ਜੀਵਨ ਹੈ ਉਹ ਸਦ ਜੀਵਨ ਹੈ। ਸਦ ਜੀਵਨ ਹਮੇਸ਼ਾ ਜੀਵਨ ਰਹਿਣ ਵਾਲਾ। ਨਾਨਕ ਐਸੀ ਮਰਨੀ ਜੋ ਮਰੇ। ਔਰ ਇਹ ਗੁਰੂ ਅਮਰਦਾਸ ਜੀ ਨੇ ਇਸ ਥਾਟ ਨੂੰ ਫਰਦਰ ਜਿਹੜਾ ਉਹ ਸਟਰੈਂਥ ਦਿੱਤੀ ਕਿ ਐਸੀ ਮਰਨੀ, ਕਬੀਰ ਸਾਹਿਬ ਨੇ ਕਿਹਾ ਸੀ ਐਸੇ ਮਰਨੀ ਜੋ ਮਰੈ ਬੌਰ ਨਾ ਮਰਨਾ ਹੋਏ, ਤੇ ਗੁਰੂ ਸਾਹਿਬ ਨੇ ਫਰਮਾਇਆ ਨਾਨਕ ਐਸੀ ਮਰਨੀ ਜੋ ਮਰੈ ਤਾਂ ਸਦ ਜੀਵਨ ਹੋਏ।
ਜੀ।
ਫਿਰ ਉਹਦੇ ਚੋਂ ਹਮੇਸ਼ਾ ਦੇ ਲਈ ਉਹ ਜੀਵਨ ਰੁਮਕਦਾ ਹੈ। ਹਉਮੈ ਰਹਿਤ ਮਨੁੱਖ ਦੀ ਫਿਰ ਜ਼ਿੰਦਗੀ ਦਾ ਹਰ ਪਲ ਦੂਜਿਆਂ ਲਈ ਪ੍ਰੇਰਨਾ ਹੁੰਦਾ, ਉਹ ਜਨਮ ਮਰਨ 'ਚ ਵੀ ਨਹੀਂ ਹੁੰਦੇ। ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਸੋ ਇਹ ਅੱਜ ਦਾ ਵਿਚਾਰ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਦਰਸ਼ਕਾਂ ਨਾਲ ਅੱਜ ਦਾ ਵਿਚਾਰ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਲੈਣੇ ਇਜਾਜ਼ਤ। ਵਿਊਅਰ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਪ੍ਰੋਗਰਾਮ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।